ਹਾਂਜੀ ਬੱਚਿਓ, ਕਿੱਦਾਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬੇਟਾ ਸੱਤਵੀਂ ਕਲਾਸ ਸਾਇੰਸ ਸਬਜੈਕਟ ਵਿਗਿਆਨ, ਪਾਠ ਪਹਿਲਾ ਪੌਦਿਆਂ ਵਿੱਚ ਪੋਸ਼ਣ, ਇਹਦੀ ਪਾਠ ਅਭਿਆਸ ਬੈਕ ਐਕਸਰਸਾਈਜ਼ ਜਿਹੜੀ ਅਸੀਂ ਹੱਲ ਕਰਦੇ ਹਾਂ। ਸ਼ੁਰੂ ਕਰਦੇ ਹਾਂ ਬੇਟਾ। ਪਹਿਲਾ ਪ੍ਰਸ਼ਨ ਹੈ ਜਿਹੜਾ ਇਹ ਖਾਲੀ ਥਾਵਾਂ ਤੁਹਾਡੀਆਂ ਚੈਪਟਰ ਦੇ ਬੈਕ 'ਚ। ਕਿਸੇ ਜੀਵ ਦੁਆਰਾ ਭੋਜਨ ਪ੍ਰਾਪਤ ਕਰਨ ਅਤੇ ਉਸ ਦੀ ਵਰਤੋਂ ਕਰਨ ਨੂੰ ਪੋਸ਼ਣ ਕਹਿੰਦੇ ਹਨ। ਨੰਬਰ ਦੋ, ਪ੍ਰਕਾਸ਼ ਸੰਸਲੇਸ਼ਣ ਕਿਰਿਆ ਲਈ ਪੱਤਿਆਂ ਦੀ ਸਤ੍ਹਾ 'ਤੇ ਮੌਜੂਦ ਸੂਖਮ ਛੇਕਾਂ ਰਾਹੀਂ ਹਵਾ ਤੋਂ ਕਾਰਬਨ ਡਾਈਆਕਸਾਈਡ ਲਈ ਜਾਂਦੀ ਹੈ। ਨੰਬਰ ਤਿੰਨ, ਪ੍ਰਕਾਸ਼ ਸੰਸਲੇਸ਼ਣ ਦਾ ਪਹਿਲਾ ਉਤਪਾਦ ਗਲੂਕੋਜ਼ ਹੈ। ਨੰਬਰ ਚਾਰ, ਜਿਹੜੇ ਜੀਵ ਦੂਸਰੇ ਪੌਦਿਆਂ ਦੁਆਰਾ ਤਿਆਰ ਕੀਤੇ ਭੋਜਨ ਉੱਪਰ ਨਿਰਭਰ ਕਰਦੇ ਹਨ, ਉਹਨਾਂ ਨੂੰ ਪਰਪੋਸ਼ੀ ਕਹਿੰਦੇ ਹਨ। ਪ੍ਰਸ਼ਨ ਦੂਜਾ, ਸਹੀ ਜਾਂ ਗਲਤ ਦੱਸਣੇ ਆ। ਕਾਰਬੋਹਾਈਡਰੇਟਸ ਭੋਜਨ ਦਾ ਜ਼ਰੂਰੀ ਅੰਗ ਨਹੀਂ ਹਨ, ਇਹ ਗਲਤ ਹੈ। ਸਾਰੇ ਹਰੇ ਪੌਦੇ ਸਵੈ ਪੋਸ਼ੀ ਹੁੰਦੇ ਹਨ, ਇਹ ਸਹੀ ਹੈ ਬੇਟਾ। ਤੀਸਰਾ ਪ੍ਰਸ਼ਨ ਹੈ, ਯੂਗਲੀਨਾ ਇੱਕ ਅਜਿਹਾ ਜੀਵ ਹੈ ਜਿਸ ਵਿੱਚ ਪੌਦਿਆਂ ਅਤੇ ਜੰਤੂਆਂ ਦੋਵਾਂ ਦੇ ਗੁਣ ਹੁੰਦੇ ਹਨ, ਇਹ ਸਹੀ ਹੈ। ਪ੍ਰਕਾਸ਼ ਸੰਸਲੇਸ਼ਣ ਲਈ ਸੂਰਜੀ ਰੋਸ਼ਨੀ ਜ਼ਰੂਰੀ ਨਹੀਂ, ਇਹ ਗਲਤ ਹੈ। ਅੱਗੇ ਤੀਸਰਾ ਪ੍ਰਸ਼ਨ ਹੈ, ਕਾਲਮ ਊੜਾ ਅਤੇ ਆ ਕਾਲਮ ਆੜਾ ਨਾਲ ਮਿਲਾਨ ਕਰਨੇ ਹੈ। ਖੁੰਭ ਮਿਰਤਜੀਵੀ, ਰਾਈਜ਼ੋਬੀਅਮ ਫਲੀਦਾਰ ਪੌਦੇ, ਕਲੋਰੋਫਿਲ ਪੱਤੇ, ਅਮਰਵੇਲ ਪਰਜੀਵੀ। ਸਹੀ ਉੱਤਰ ਚੁਣਨੇ ਨੇਗੇ, ਜਿਨ੍ਹਾਂ ਨੂੰ ਪੇਪਰ ਦੇ ਵਿੱਚ ਤੁਸੀਂ ਐਮਸੀਕਿਊਜ਼ ਕਹਿੰਦੇ ਹੋ। ਅਜਿਹਾ ਸੂਖਮ ਜੀਵ ਜੋ ਹਵਾ ਵਿਚਲੀ ਨਾਈਟ੍ਰੋਜਨ ਨੂੰ ਮਿੱਟੀ ਵਿੱਚ ਸਥਿਰ ਕਰਦਾ ਹੈ, ਇਹਦਾ ਉੱਤਰ ਹੈ ਰਾਈਜ਼ੋਬੀਅਮ। ਈੜੀ ਭਾਗ ਸਹੀ ਹੈ ਬੇਟਾ। ਅਗਲਾ ਗਾ, ਜਿਹੜੇ ਜੀਵ ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੇ, ਆਪਣੇ ਭੋਜਨ ਲਈ ਦੂਜਿਆਂ ਤੇ ਨਿਰਭਰ ਰਹਿੰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਪਰਪੋਸ਼ੀ। ਪੌਦਿਆਂ ਦਾ ਭੋਜਨ ਦਾ ਕਾਰਖਾਨਾ ਪੱਤਾ। ਇਹਨਾਂ ਵਿੱਚੋਂ ਮਿਰਤਜੀਵੀ ਕਿਹੜੇ ਹੈ? ਖੁੰਭ। ਅੱਗੇ ਬੇਟਾ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੈ, ਪੋਸ਼ਣ ਦੀ ਪਰਿਭਾਸ਼ਾ ਲਿਖੋ। ਕਿਸੇ ਜੀਵ ਦੁਆਰਾ ਭੋਜਨ ਪ੍ਰਾਪਤ ਕਰਨ ਅਤੇ ਉਸ ਦੀ ਵਰਤੋਂ ਕਰਨ ਨੂੰ ਪੋਸ਼ਣ ਕਹਿੰਦੇ ਹਨ। ਦੂਸਰਾ, ਪ੍ਰਕਾਸ਼ ਸੰਸਲੇਸ਼ਣ ਕਿਰਿਆ ਕੀ ਹੁੰਦੀ ਹੈ? ਹਰੇ ਪੌਦੇ ਸੂਰਜ ਦੀ ਰੋਸ਼ਨੀ ਦੀ ਮੌਜੂਦਗੀ ਵਿੱਚ ਕਾਰਬਨ ਡਾਈਆਕਸਾਈਡ ਗੈਸ ਅਤੇ ਪਾਣੀ ਤੋਂ ਆਪਣਾ ਭੋਜਨ ਗਲੂਕੋਜ਼ ਤਿਆਰ ਕਰਦੇ ਹਨ। ਇਸ ਕਿਰਿਆ ਨੂੰ ਪ੍ਰਕਾਸ਼ ਸੰਸਲੇਸ਼ਣ ਕਹਿੰਦੇ ਹਨ।
ਕਾਰਬਨ ਡਾਈਆਕਸਾਈਡ ਗੈਸ ਪਲੱਸ ਪਾਣੀ। ਸੂਰਜ ਦੀ ਰੋਸ਼ਨੀ ਕਲੋਰੋਫਿਲ ਹੁੰਦੀ ਹੈ। ਗਲੂਕੋਜ਼ ਪਲੱਸ ਆਕਸੀਜਨ ਇਹਦੇ ਤੋਂ ਤਿਆਰ ਹੋ ਜਾਂਦਾ ਹੈ ਤੇ ਇਹਨੂੰ ਕੀ ਕਹਿੰਦੇ ਨੇ? ਪ੍ਰਕਾਸ਼ ਸੰਸ਼ਲੇਸ਼ਣ। ਤੀਸਰਾ ਪ੍ਰਸ਼ਨ ਹੈ, ਪ੍ਰਕਾਸ਼ ਸੰਸ਼ਲੇਸ਼ਣ ਲਈ ਲੋੜੀਂਦੀ ਸਮੱਗਰੀ ਦੇ ਨਾਂ ਲਿਖੋ। ਕਾਰਬਨ ਡਾਈਆਕਸਾਈਡ ਅਤੇ ਪਾਣੀ। ਕੀਟ ਆਹਾਰੀ ਪੌਦੇ ਕਿਹੜੇ ਹੁੰਦੇ ਹਨ? ਉਹ ਪੌਦੇ ਜਿਨ੍ਹਾਂ ਵਿੱਚੋਂ ਕੀਟਾਂ ਨੂੰ ਪਕੜਨ ਅਤੇ ਹਜ਼ਮ ਕਰਨ ਦੀ ਪ੍ਰਣਾਲੀ ਮੌਜੂਦ ਹੁੰਦੀ ਹੈ, ਉਹਨਾਂ ਨੂੰ ਕੀਟ ਆਹਾਰੀ ਪੌਦੇ ਕਹਿੰਦੇ ਹਨ। ਉਦਾਹਰਨ ਵਜੋਂ ਘੜਾ ਬੂਟੀ। ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੈ। ਪਰਜੀਵੀ ਪੋਸ਼ਣ ਤੋਂ ਤੁਸੀਂ ਕੀ ਸਮਝਦੇ ਹੋ? ਪੋਸ਼ਣ ਦੀ ਉਹ ਵਿਧੀ ਕਿ ਜਿਸ ਵਿੱਚ ਜੀਵ ਦੂਜੇ ਜੀਵਾਂ ਦੇ ਸਰੀਰ ਤੋਂ ਪੋਸ਼ਣ ਪ੍ਰਾਪਤ ਕਰਦੇ ਹਨ, ਉਹਦਾ ਉਹਨਾਂ ਨੂੰ ਉਦਾਹਰਨ ਵਜੋਂ ਅਮਰਵੇਲ। ਸਹਿਜੀਵੀ ਸੰਬੰਧ ਦਾ ਵਰਣਨ ਕਰੋ। ਉੱਤਰ ਹੈ, ਸਹਿਜੀਵੀ ਸੰਬੰਧ ਵਿੱਚ ਦੋ ਤਰ੍ਹਾਂ ਦੇ ਜੀਵ ਆਪਣੇ ਆਸਰੇ ਅਤੇ ਪੋਸ਼ਣ ਲਈ ਇੱਕ ਦੂਜੇ 'ਤੇ ਨਿਰਭਰ ਰਹਿੰਦੇ ਹਨ ਅਤੇ ਅਜਿਹਾ ਸੰਬੰਧ ਸਥਾਪਿਤ ਕਰਦੇ ਹਨ ਜਿਸ ਵਿੱਚ ਦੋਵਾਂ ਨੂੰ ਲਾਭ ਹੁੰਦਾ ਹੈ, ਜਿਵੇਂ ਉੱਲੀ ਅਤੇ ਕਾਈ ਵਿੱਚ ਸਹਿਣ ਸਹਿਜੀਵਨ ਹੁੰਦਾ ਹੈ। ਅਗਲਾ ਪ੍ਰਸ਼ਨ ਹੈ, ਘੜਾ ਬੂਟੀ ਪੌਦਾ ਕੀਟਾਂ ਨੂੰ ਕਿਵੇਂ ਫੜਦਾ ਹੈ? ਉੱਤਰ ਹੈ, ਕੀਟਾਂ ਨੂੰ ਪਕੜਨ ਲਈ ਘੜਾ ਬੂਟੀ ਦੇ ਪੱਤੇ ਘੜੇ ਵਰਗੀਆਂ ਰਚਨਾਵਾਂ ਵਿੱਚ ਬਦਲ ਜਾਂਦੇ ਹਨ। ਇਸ ਘੜੇ ਵਰਗੀ ਰਚਨਾ ਦੇ ਮੂੰਹ 'ਤੇ ਹੇਠਾਂ ਵੱਲ ਮੁੜੇ ਹੁੰਦੇ ਹਨ ਵਾਲ ਹੁੰਦੇ ਹਨ। ਜਦੋਂ ਕੀਟ ਇਸ ਉੱਤੇ ਬੈਠਦਾ ਹੈ ਤਾਂ ਉਹ ਹੇਠਾਂ ਵੱਲ ਤਿਲਕ ਜਾਂਦਾ ਹੈ ਅਤੇ ਮੁੜ ਉੱਪਰ ਨਹੀਂ ਚੜ੍ਹ ਜਾਂਦਾ ਸਕਦਾ। ਸੱਤਵਾਂ ਪ੍ਰਸ਼ਨ ਹੈ, ਵੱਡੇ ਉੱਤਰਾਂ ਵਾਲੇ ਪ੍ਰਸ਼ਨ ਨੇ ਇਹ। ਪਹਿਲਾ ਪ੍ਰਸ਼ਨ ਹੈ, ਮਿੱਟੀ ਵਿੱਚ ਪੋਸ਼ਕਾਂ ਦੀ ਪੂਰਤੀ ਕਿਵੇਂ ਹੁੰਦੀ ਹੈ? ਉੱਤਰ ਹੈ, ਮਿੱਟੀ ਵਿੱਚ ਰੂੜੀ ਖਾਦ ਅਤੇ ਰਸਾਇਣਿਕ ਖਾਦ ਮਿਲਾ ਕੇ। ਨੰਬਰ ਦੋ, ਨਿਖੇੜਕਾਂ ਦੁਆਰਾ ਪੌਦਿਆਂ ਅਤੇ ਜੰਤੂਆਂ ਦੀ ਰਹਿੰਦ ਖੂੰਹਦ ਨੂੰ ਨਿਖੇੜ ਕੇ। ਨੰਬਰ ਤਿੰਨ, ਰਾਈਜ਼ੋਬੀਅਮ ਵਰਗੇ ਜੀਵਾਣੂਆਂ ਦੁਆਰਾ ਸਥਿਰੀਕਰਨ ਕਰਕੇ। ਅਗਲਾ ਪ੍ਰਸ਼ਨ ਹੈ, ਪੋਸ਼ਕਾਂ ਤੋਂ ਕੀ ਭਾਵ ਹੈ? ਪੌਦਿਆਂ ਵਿੱਚ ਪੋਸ਼ਕ ਪੋਸ਼ਣ ਦੇ ਵੱਖ-ਵੱਖ ਢੰਗਾਂ ਦਾ ਵਰਣਨ ਕਰਨਾ ਹੈ। ਉੱਤਰ ਹੈ, ਪੋਸ਼ਕ ਹੈ ਪਹਿਲਾਂ ਬੇਟਾ, ਸਾਡੇ ਭੋਜਨ ਦੇ ਅੰਸ਼ ਜੋ ਸਾਡੇ ਸਰੀਰ ਲਈ ਜ਼ਰੂਰੀ ਹਨ ਨੂੰ ਪੋਸ਼ਕ ਕਹਿੰਦੇ ਹਨ, ਜਿਵੇਂ ਕਾਰਬੋਹਾਈਡਰੇਟ, ਪ੍ਰੋਟੀਨ, ਚਰਬੀ, ਵਿਟਾਮਿਨ, ਖਣਿਜ ਆਦਿ। ਪੌਦਿਆਂ ਵਿੱਚ ਪੋਸ਼ਣ ਦੇ ਵੱਖ-ਵੱਖ ਢੰਗ ਕਿਹੜੇ ਨੇਗੇ? ਨੰਬਰ ਇੱਕ, ਸਵੈ-ਪੋਸ਼ੀ। ਪੋਸ਼ਣ ਦੀ ਉਹ ਵਿਧੀ ਜਿਸ ਵਿੱਚ ਜੀਵ ਆਪਣਾ ਭੋਜਨ ਆਪ ਤਿਆਰ ਕਰਦੇ ਹਨ ਨੂੰ ਸਵੈ-ਪੋਸ਼ੀ ਭੋਜਨ ਕਹਿੰਦੇ ਹਨ। ਸਵੈ ਮਤਲਬ ਖੁਦ, ਸਵੈ-ਪੋਸ਼ੀ ਪੋਸ਼ਣ, ਜਿਵੇਂ ਹਰੇ ਪੌਦਿਆਂ ਵਿੱਚ ਪੋਸ਼ਣ।
ਨੰਬਰ ਦੋ, ਪਰਪੋਸ਼ੀ ਪੋਸ਼ਣ। ਪੋਸ਼ਣ ਦੀ ਉਹ ਵਿਧੀ ਜਿਸ ਵਿੱਚ ਜੀਵ ਭੋਜਨ ਲਈ ਪੌਦੇ ਜਾਂ ਹੋਰ ਜੀਵਾਂ 'ਤੇ ਨਿਰਭਰ ਕਰਦੇ ਹਨ, ਨੂੰ ਪਰਪੋਸ਼ੀ ਪੋਸ਼ਣ ਕਹਿੰਦੇ ਹਨ। ਪਰਪੋਸ਼ੀਆਂ ਪੌਦਿਆਂ ਨੂੰ ਮੁੱਖ ਚਾਰ ਸ਼੍ਰੇਣੀਆਂ ਵਿੱਚ ਵੰਡਿਆ ਜਾ ਸਕਦਾ ਹੈ। ਨੰਬਰ ਇੱਕ, ਮਿਰਤ ਆਹਾਰੀ ਪੌਦੇ। ਜਿਹੜੇ ਪੌਦੇ ਪੋਸ਼ਣ ਲਈ ਮਿਰਤ ਜੀਵਾਂ ਅਤੇ ਗਲੇ ਸੜੇ ਪਦਾਰਥਾਂ 'ਤੇ ਨਿਰਭਰ ਕਰਦੇ ਹਨ, ਉਹਨਾਂ ਨੂੰ ਮਿਰਤ ਆਹਾਰੀ ਕਹਿੰਦੇ ਹਨ, ਜਿਵੇਂ ਉੱਲੀ। ਨੰਬਰ ਦੋ, ਪਰਜੀਵੀ ਪੌਦੇ। ਜਿਹੜੇ ਪੌਦੇ ਦੂਜੇ ਸਜੀਵਾਂ ਦੇ ਸਰੀਰ ਤੋਂ ਪੋਸ਼ਣ ਪ੍ਰਾਪਤ ਕਰਦੇ ਹਨ, ਉਹਨਾਂ ਨੂੰ ਪਰਜੀਵੀ ਕਹਿੰਦੇ ਹਨ, ਉਦਾਹਰਨ ਵਜੋਂ ਅਮਰਵੇਲ। ਭਾਗ ਈੜੀ ਹੈ ਕੀਟ ਆਹਾਰੀ ਪੌਦੇ। ਉਹ ਪੌਦੇ ਜਿਨ੍ਹਾਂ ਵਿੱਚ ਕੀਟਾਂ ਨੂੰ ਪਕੜਨ ਅਤੇ ਹਜ਼ਮ ਕਰਨ ਦੀ ਪ੍ਰਣਾਲੀ ਮੌਜੂਦ ਹੁੰਦੀ ਹੈ, ਉਹਨਾਂ ਨੂੰ ਕੀਟ ਆਹਾਰੀ ਪੌਦੇ ਕਹਿੰਦੇ ਹਨ, ਜਿਵੇਂ ਘੜਾ ਬੂਟੀ। ਚਾਰ ਨੰਬਰ ਹੈ ਸਹਿਜੀਵੀ ਪੌਦੇ। ਸਹਿਜੀਵੀ ਸੰਬੰਧ ਵਿੱਚ ਦੋ ਤਰ੍ਹਾਂ ਦੇ ਜੀਵ ਆਪਣੇ ਆਸਰੇ ਤੇ ਅਤੇ ਭੋਜਨ ਲਈ ਇੱਕ ਦੂਜੇ 'ਤੇ ਨਿਰਭਰ ਰਹਿੰਦੇ ਹਨ ਅਤੇ ਅਜਿਹਾ ਸੰਬੰਧ ਸਥਾਪਿਤ ਕਰਦੇ ਹਨ ਜਿਸ ਵਿੱਚ ਦੋਵਾਂ ਨੂੰ ਲਾਭ ਹੁੰਦਾ ਹੈ, ਜਿਵੇਂ ਉੱਲੀ ਅਤੇ ਕਾਈ ਵਿੱਚ ਸਹਿਜੀਵਨ। ਇਹ ਸੀ ਬੇਟਾ ਅੱਜ ਦੀ ਵੀਡੀਓ। ਮਿਲਦੇ ਆਪਾਂ ਨਵੀਂ ਵੀਡੀਓ ਦੇ ਵਿੱਚ।